ਹਿੰਦੂ ਸਮਾਜ ਤਰਨਤਾਰਨ ਦਾ ਸਨਾਤਨ ਸਮਾਜ ਇਕੱਠਾ ਹੋਇਆ ਜੀ, ਇੱਕ ਬੈਨਰ ਹੇਠ, ਸਨਾਤਨ ਸਮਾਜ ਦੇ ਬੈਨਰ ਹੇਠ, ਜੋ ਬੰਗਲਾਦੇਸ਼ ਦੇ ਵਿੱਚ ਹਿੰਦੂ ਭਾਈਚਾਰੇ ਨਾਲ, ਹਿੰਦੂ ਸਮਾਜ ਨਾਲ, ਹਿੰਦੂ ਮੰਦਿਰਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਆ, ਜੋ ਕਿ ਉੱਥੇ ਬਹੁਤ ਬੁਰਾ ਹਾਲ ਆ, ਹੱਤਿਆਵਾਂ ਹੋ ਰਹੀਆਂ, ਹਿੰਦੂਆਂ ਦੇ ਘਰ ਘਰ ਵੜ ਕੇ ਮਾਰਿਆ ਜਾ ਰਿਹਾ, ਮੰਦਿਰਾਂ ਦੇ ਹਮਲੇ ਕੀਤੇ ਜਾ ਰਹੇ, ਹਿੰਦੂ ਧਰਮ ਦੀ ਸ਼ਰੇਆਮ ਮੰਦਿਰਾਂ ਦੀ ਤੋੜ ਫੋੜ ਕਰਕੇ ਬੇਅਦਬੀ ਕੀਤੀ ਜਾ ਰਹੀ ਆ। ਇਸੇ ਦੇ ਸਬੰਧ ਅੱਜ ਤਰਨਤਾਰਨ ਦੀਆਂ ਸਮਸਤ ਹਿੰਦੂ ਜਥੇਬੰਦੀਆਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਗਿਆ ਇੱਕ ਮੰਚ ਤੇ ਆ ਕੇ, ਨਾਲੇ ਜੋ ਭਾਰਤ ਦੇ ਘੁਸਪੈਠੀਏ ਬੰਗਲਾਦੇਸ਼ ਦੇ, ਉਹਨਾਂ ਦੇ ਖਿਲਾਫ ਇੱਕ ਪੁਤਲਾ ਸਾੜ ਕੇ, ਪੁਤਲਾ ਦਹਨ ਕਰਕੇ ਅੱਜ ਭਾਰਤ ਸਰਕਾਰ ਪਾਸੋਂ ਮੰਗ ਕੀਤੀ ਗਈ ਆ ਕਿ ਜੋ ਉੱਥੇ ਹਿੰਦੂ ਸਮਾਜ ਦੇ ਲੋਕ ਵੱਸਦੇ ਆ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਜਿਵੇਂ ਕਿ ਪਾਕਿਸਤਾਨ ਦੇ ਵਿੱਚ ਅੱਗੇ ਹਿੰਦੂਆਂ ਨਾਲ ਹੋ ਰਿਹਾ ਸੀ, ਅਲਪਸੰਖਿਅਕ ਨਾਲ ਹੋ ਰਿਹਾ ਸੀ, ਉਹੀ ਹਾਲ ਹੋ ਰਿਹਾ। ਇਸੇ ਦੇ ਸਬੰਧ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਹਿੰਦੂ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾ ਰਹੇ, ਪੁਤਲੇ ਸਾੜੇ ਜਾ ਰਹੇ ਆ। ਸਾਡੀ ਭਾਰਤ ਸਰਕਾਰ ਤੋਂ ਮੰਗ ਵਾ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੀ ਜਿੱਥੇ ਸੁਰੱਖਿਆ ਯਕੀਨੀ ਬਣਾਈ ਜਾਵੇ, ਉੱਥੇ ਉਹਨਾਂ ਦੇ ਧਾਰਮਿਕ ਸਥਾਨ ਜਿੱਥੇ ਉਹ ਸ਼ੀਸ਼ ਨਿਵਾਉਂਦੇ ਆ, ਉੱਥੋਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਤੁਸੀਂ ਤਰਨ ਤਾਰਨ ਦਾ ਰੋਸ ਮੁਜ਼ਾਹਰਾ ਸਨਾਤਨੀ ਸਮਾਜ ਵੱਲੋਂ ਦੇਖ ਰਹੇ ਜੇ। ਸਮਾਜ ਦੇ ਭਿੰਨ-ਭਿੰਨ ਵਰਗ, ਸਭ ਧਾਰਮਿਕ ਸਮਾਜਿਕ ਸੰਸਥਾਵਾਂ, ਸਨਾਤਨੀ ਸਭਾ, ਹਿੰਦੂ ਸਮਾਜ ਇੱਕ ਹੋ ਕੇ ਬੰਗਲਾਦੇਸ਼ ਦਾ ਪੁਤਲਾ ਸਾੜ ਰਿਹਾ। 5 ਅਗਸਤ ਨੂੰ ਅਚਾਨਕ ਹੀ, ਪਲੈਨਿੰਗ ਉਹਨਾਂ ਦੀ ਬੜੀ ਦੇਰ ਤੋਂ ਸੀਗੀ। ਇਹ ਬੰਗਲਾਦੇਸ਼ ਜੋ ਸਾਡੇ ਭਾਰਤ ਵਰਸ਼ ਦਾ ਹੀ 1947 ਤੋਂ ਪਹਿਲਾਂ ਹਿੱਸਾ ਸੀਗਾ। 15 ਅਗਸਤ 1947 ਚ ਦੋ ਭੁਜਾਵਾਂ ਸਾਡੀਆਂ ਭਾਰਤ ਵਰਸ਼ ਦੀਆਂ ਕੱਟੀਆਂ ਗਈਆਂ, ਇੱਕ ਪੂਰਬੀ ਪਾਕਿਸਤਾਨ ਬਣ ਗਿਆ, ਇੱਕ ਪੱਛਮੀ ਪਾਕਿਸਤਾਨ ਬਣ ਗਿਆ। ਜਿਹੜਾ ਪੂਰਬੀ ਪਾਕਿਸਤਾਨ ਸੀ, 1971 ਚ ਆ ਕੇ ਬੰਗਲਾਦੇਸ਼ ਬਣ ਗਿਆ। ਉਸ ਵੇਲੇ 20% ਹਿੰਦੂ ਸਮਾਜ ਉੱਥੇ ਰਹਿ ਰਿਹਾ ਸੀ। ਅੱਜ ਕੇਵਲ 7.98 ਹਿੰਦੂ ਸਮਾਜ ਰਹਿ ਰਿਹਾ ਵਾ। ਹਜੇ ਵੀ 1 ਕਰੋੜ ਤੋਂ ਉੱਤੇ ਹਿੰਦੂ ਸਮਾਜ ਉੱਥੇ ਰਹਿ ਰਿਹਾ, ਸਿੱਖ ਸਮਾਜ ਰਹਿ ਰਿਹਾ, ਅਲਪਸੰਖਿਅਕ ਰਹਿ ਰਿਹਾ ਵਾ। ਸਾਡੀ ਭਾਰਤ ਸਰਕਾਰ ਕੋਲ ਮੰਗ ਆ ਕਿ ਉਹਨਾਂ ਦੀ ਸੁਰੱਖਿਆ ਮੁਹੱਈਆ ਕਰਾਈ ਜਾਵੇ, ਜੋ ਸਾਡੇ ਧਾਰਮਿਕ ਸਥਾਨ ਆ, ਮੰਦਿਰ ਗੁਰਦੁਆਰੇ ਆ, ਉਹਨਾਂ ਦੀ ਰੱਖਿਆ ਕੀਤੀ ਜਾਵੇ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਅਸੀਂ ਸਭ ਸਨਾਤਨੀ ਸਮਾਜ ਜਿਹੜਾ ਵਾ ਇਸ ਕੰਮ ਦੇ ਵਿੱਚ ਲੱਗਿਆ ਵਾ। ਅੱਜ ਸਾਰੇ ਸਮਾਜ ਜਿਹੜਾ ਵਾ ਉਹ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਅਨੁਸਾਰ ਨਿਕਲਿਆ ਵਾ ਔਰ ਇਸੇ ਤਰ੍ਹਾਂ ਹੀ ਬੰਗਲਾਦੇਸ਼ ਦੇ ਝੰਡੇ ਜਿਹੜੇ ਆ ਸਾੜ ਰਿਹਾ ਤੇ ਬੰਗਲਾਦੇਸ਼ ਦੀ ਸਰਕਾਰ ਦੀ ਨਿਖੇਧੀ ਕਰ ਰਿਹਾ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਵਾਂ, ਪੂਰੇ ਦੇਸ਼ ਦੁਨੀਆ ਦੇ ਵਿੱਚ ਅੱਜ 58 ਦੇਸ਼ ਮੁਸਲਮਾਨਾਂ ਦੇ ਹੋ ਗਏ ਤੇ ਮੁਸਲਮਾਨਾਂ ਦੀ ਹੀ ਜਿਹੜੀ ਆ ਰਾਸ਼ਟਰਪਤੀ, ਪ੍ਰਧਾਨ ਮੰਤਰੀ ਸ਼ੇਖ ਹਸੀਨਾ, ਉਹਨੂੰ 66 ਦੇਸ਼ਾਂ ਨੇ, 56 ਦੇਸ਼ਾਂ ਨੇ ਨਹੀਂ ਝੱਲਿਆ, ਅਮਰੀਕਾ, ਇੰਗਲੈਂਡ ਨੇ ਵੀ ਝੱਲਿਆ, ਅਸੀਂ ਸਨਾਤਨੀਆਂ ਨੇ ਉਹਨੂੰ ਫਿਰ ਵੀ ਝੱਲਿਆ, ਅਸੀਂ ਉਹਦੀ ਸੁਰੱਖਿਆ ਮੁਹੱਈਆ ਕਰਾਈ ਆ। ਇਹਦਾ ਮਤਲਬ ਉਹ ਮੁਸਲਮਾਨਾਂ ਦੇ ਕੰਟਰੀ ਦੇ ਵਿੱਚ ਵੀ ਮੁਸਲਮਾਨ ਸੁਰੱਖਿਅਤ ਨਹੀਂ ਹੈਗਾ।